ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ?
ਬਹੁਤ ਵਧੀਆ ਜੀ। ਕਿੱਥੋਂ ਪਹੁੰਚੇ ਹੋ?
ਅਸੀਂ ਜੀ ਪਹੁੰਚੇ ਸਹਿਣੇ ਤੋਂ।
ਸਹਿਣੇ ਤੋਂ?
ਹਾਂਜੀ।
ਪਿੰਡ ਭਦੌੜ ਲਵੋ?
ਹਾਂਜੀ ਹਾਂਜੀ ਹਾਂ।
ਭਦੌੜ ਸ਼ਹਿਰ ਲਵੋ?
ਹਾਂਜੀ।
ਆਪਾਂ ਖੜੇ ਆ ਬਾਬੇ ਦੇ ਮੇਲੇ ਤੇ, ਇਹਨਾਂ ਦੇ ਚਰਨਾਂ ਦੇ ਵਿੱਚ।
ਹਾਂਜੀ ਹਾਂ। ਹਾਂਜੀ।
ਗੂੰਗਾ ਜ਼ਹਿਰ ਪੀਰ ਭਲੀ ਕਰੇ ਸਭ ਦੀ, ਜੌੜੇ ਪੀਰਾਂ ਦਾ ਮੇਲਾ ਇਹ।
ਹਾਂਜੀ।
ਹਰ ਸਾਲ ਦੀ ਕੜੀਆਂ ਭਰਦਾ ਹੈ।
ਹਾਂਜੀ।
ਆਪਾਂ ਇਹਨਾਂ ਦੀ ਹਾਜ਼ਰੀ ਨਿਭਾ ਰਹੇ ਹਾਂ, ਕਿਉਂਕਿ ਮੇਲੇ ਦੇ ਵਿੱਚ ਰਾਤ ਦੇ ਦੂਰੋਂ ਨੇੜੇ ਪਹੁੰਚੇ ਹੋਏ, ਪਾਲੀ ਵਾਲੀ ਚੌਕੀ ਭਰਾਉਣ ਆਏ ਹੋਏ ਨੇ ਬਾਬੇ।
ਹਾਂਜੀ। ਹਾਂਜੀ। ਹਾਂਜੀ।
ਸਾਰਿਆਂ ਦੀ ਹਾਜ਼ਰੀ ਹੱਥ ਬੰਨ੍ਹ ਕੇ ਮਨਜ਼ੂਰ ਕਰੇ ਬਾਬਾ।
ਹਾਂ, ਇਹ ਜ਼ਰੂਰੀ ਹੈ ਜੀ।
ਹਾਂਜੀ ਹਾਂਜੀ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਬਾਈ?
ਬੱਕਰੀਆਂ 15 ਜੀ।
15। ਇਹ ਘਰ ਦੀਆਂ ਨੇ ਜੀ ਰੱਖੀਆਂ ਸਾਰੀਆਂ ਕਿ ਮੁੱਲ ਲਈਆਂ ਨੇ?
ਹਾਂ ਜੀ ਹਾਂ ਹਾਂ, ਘਰ ਦੀਆਂ ਜੀ, ਘਰ ਦੀਆਂ।
ਅੱਛਾ ਜੀ, ਅੱਛਾ।
ਹਾਂ।
ਆਏ ਸਾਲ ਆਉਂਦੇ ਹੋ?
ਹਾਂ, ਆ ਜਾਂਦੇ ਆ ਜੀ ਆਏ ਸਾਰੇ।
ਲਵੇ ਲਾ ਦੇ ਇੱਧਰ। ਆਏ ਸਾਲ ਆਉਂਦੇ ਹੋ ਜੀ?
ਹਾਂ ਜੀ ਹਾਂ।
ਠੀਕ ਹੈ ਜੀ। ਇੱਕ ਘਰ ਦੀਆਂ ਨੇ, ਦੋ ਦੀਆਂ?
ਇੱਕ ਘਰ ਦੀਆਂ ਹੀ ਆ ਜੀ, ਕਾਲੇ ਦੀਆਂ।
ਕਾਲੇ ਦੀਆਂ, ਸਹਿਣੇ ਵਾਲੇ ਕਾਲੇ ਦੀਆਂ।
ਹਾਂ, ਸਹਿਣੇ ਵਾਲੇ ਕਾਲੇ।
ਇੱਕ ਬੋਤੀ ਵੀ ਰੱਖਦਾ ਇਹ।
ਹਾਂ ਜੀ, ਬੋਤੀ ਵੀ ਰੱਖਦਾ।
ਹਾਂ, ਵੈਸੇ ਤਾਂ ਬਾਈ ਮੈਨੂੰ ਮਿਲਦਾ ਮੰਡੀਆਂ ਤੇ ਰੋਜ਼, ਪਰ ਅੱਜ ਮੈਨੂੰ ਮੇਲੇ ਤੇ ਵੀ ਮਿਲ ਗਿਆ ਇਹ।
ਹਾਂ ਹਾਂ, ਰੋਜ਼ ਹੀ ਮਿਲਦੇ ਆ ਜੀ ਆਪਾਂ। ਹਾਂਜੀ।
ਥੋੜਾ ਜਿਹਾ ਮੇਰਾ ਗਲਾ ਵੀ ਖਰਾਬ ਹੋ ਰਿਹਾ, ਕਿਉਂ ਰੋਜ਼ ਮੰਡੀਆਂ ਤੇ ਚੜ੍ਹਦਾ ਮੈਂ, ਬੈਠ ਗਿਆ ਗਲਾ।
ਅੱਛਾ। ਹਾਂਜੀ। ਹਾਂ,
ਤੇ ਸਾਨੂੰ ਬਾਈ ਤੁਸੀਂ ਬੱਕਰੀਆਂ ਵਧੀਆ ਵਧੀਆ ਦਿਖਾਓ ਸਾਨੂੰ ਕੱਢ ਕੇ, ਕਿਹੜੀਆਂ ਕਿਹੜੀਆਂ ਤੁਹਾਡੀਆਂ, ਕਿਹੜੀ ਕਿਹੜੀ ਨਸਲ ਦੀਆਂ ਲੈ ਕੇ ਆਏ ਹੋ।
ਦੇਖ ਲਓ ਜੀ।
ਕੈ ਦੰਦ ਆ ਬਾਈ ਇਹ?
ਇਹ ਸਾਰੇ ਦੰਦ ਹੀ ਆ ਜੀ।
ਪੂਰੇ ਦੰਦ ਹੋ ਗਈ?
ਹਾਂ ਜੀ ਹਾਂ ਜੀ ਹਾਂ।
ਅੱਛਾ, ਕੈ ਇੰਚ ਦੀ ਹੈ ਬੱਕਰੀ ਇਹ?
ਬੱਕਰੀ ਹੋਊ ਜੀ ਇਹ 40 ਇੰਚ ਦੇ ਨੇੜੇ ਜੀ।
ਗੱਭਣ ਹੈ ਜੀ?
ਹਾਂ, ਗੱਭਣ ਜੀ। ਆ ਵੀ ਗੱਭਣ।
ਕੈ ਬੱਚੇ ਦਿੰਦੀ ਹੈ?
ਬੱਚੇ ਜੀ ਇਹ ਦੇ ਦਿੰਦੀ ਆ ਦੋ।
ਅੱਛਾ, ਦੋ। ਸਿੰਗੀ ਸੁੰਗੀ ਬਹੁਤ ਸੋਹਣੀ ਹੈ ਬੱਕਰੀ ਦੀ, ਹੈਂ।
ਹਾਂ ਜੀ ਹਾਂ।
ਠੀਕ ਹੈ। ਕਿੰਨਾ ਕੁ ਦੁੱਧ ਦਿੰਦੀ ਹੈ ਜੀ ਇਹ?
ਦੁੱਧ ਦੇ ਦਿੰਦੀ ਆ ਜੀ 4 4.5 ਲੀਟਰ।
ਦੋਏ ਡੰਗਾਂ ਦਾ।
ਹਾਂ ਜੀ ਹਾਂ।
ਵਾਹ ਜੀ ਵਾਹ। ਨੱਕ ਨਕੌੜਾ ਬਹੁਤ ਵਧੀਆ ਬੱਕਰੀ ਦਾ ਦੇਖ ਸਕਦੇ ਹੋ, ਤੇ ਚਿੱਟੀ ਅੱਖ ਦੀ।
ਹਾਂਜੀ, ਇੱਕ ਨੰਬਰ ਆਈ ਜਮਾ।
ਆਹ ਵੀ ਦੇ ਨਾਲ ਦੀ ਆ।
ਹਾਂਜੀ, ਉਹ ਜੋੜੀ ਵੀ ਇਹਦੇ ਨਾਲ ਦੀ ਆ, ਪੂਰੀਆਂ ਦੀ। ਉਹ ਲੈ ਫੜ ਕੇ ਦੀ ਲੈ ਫੜ ਕੇ।
ਅੱਛਾ, ਪੂਰੀਆਂ। ਇਹ ਕਿਆ ਦੰਦ ਆ ਜੀ?
ਇਹ ਵੀ ਪੂਰੇ ਦੰਦ ਆ ਜੀ।
ਅੱਛਾ, ਅੱਠੇ ਦੰਦ ਹੋ ਗਈ।
ਹਾਂ ਜੀ ਹਾਂ ਜੀ ਹਾਂ
ਇਹ ਤਾਂ ਫਿਰ ਇੱਕੋ ਹੀ ਉਮਰ ਦੀਆਂ ਨੇ, ਹਾਣੋ ਹਾਣੀ।
ਹਾਂ ਹਾਂ ਇਹ ਹਾਂ ਹਾਂ, ਇੱਕ ਉਮਰ ਦੇ। ਆਹ ਦੇਖ ਲਓ ਜੀ, ਇਹ ਵੀ ਪੂਰੇ ਦੰਦ ਹੀ ਆ ਜੀ।
ਹਾਂ, ਇਹ ਵੀ ਪੂਰੇ ਦੰਦੀ, ਜਮਾਂ ਇੱਕੋ ਹੀ ਮੇਲ ਦੀਆਂ ਨੇ।
ਇੱਕੇ ਮੇਲ ਦੀਆਂ ਹੀ ਪੱਠਾਂ ਜੀ ਇਹ ਜਿਵੇਂ।
ਖੋਲ ਕੇ ਦੇਖਣ, ਨਕਸ਼ੇ ਨੂੰ ਨਕਸ਼ਾ ਮਿਲਿਆ ਤਾ।
ਹਾਂ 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 ਹਾਂ। ਹਾਂਜੀ। ਆ ਵੀ ਲਿਆ ਲਿਆ ਵੀ ਪੂਰੀ ਜੀ। ਆ ਦੇਖ।
ਇਹ ਵੀ ਇਹਦੇ ਜੋੜ ਦੀ ਹੋਏ।
ਹਾਂ ਜੀ, ਇਹ ਵੀ ਪੂਰੇ ਦੰਦ ਹੀ ਆ ਜੀ।
ਬੁੜੀ ਮਤਲਬ ਕੋਈ ਵੀ ਨਹੀਂ ਇਹਨਾਂ ਚੋਂ।
ਨਾ ਨਾ ਨਾ, ਸਾਰੀਆਂ ਨਵੀਆਂ ਜੀ।
ਇਹ ਤਾਂ ਜਮੀ ਇੱਕੋ ਹੀ ਹਾਣ ਦੀਆਂ ਨੇ, ਇੱਕੋ ਕਾਪੀ ਦੀਆਂ ਨੇ।
ਹਾਂ ਹਾਂ, ਇੱਕੋ ਹਾਂ ਹਾਂ ਹਾਂ, ਇੱਕੋ ਕਾਪੀ ਦੀਆਂ ਜੀ।
ਹਾਂ, ਜਮਾ ਚਾਰੇ।
ਬਾਕੀ ਇਹਨਾਂ ਚੋਂ ਪੱਕੀ ਤਾਂ ਕੋਈ ਨਹੀਂ ਜੀ, ਸਾਰੀਆਂ ਹੀ।
ਮਤਲਬ ਇਹ ਕੋਈ ਵੇਚਣ ਵੂਚਣ ਦੀ ਸਕੀਮ ਹੋਵੇ?
ਨਹੀਂ ਜੀ, ਵੇਚਣੀਆਂ ਨਹੀਂ, ਬਸ ਮੇਲਾ।
ਅੱਛਾ, ਇਹ ਵੇਚਣੀਆਂ ਨਹੀਂ, ਇਹਨਾਂ ਨੂੰ ਮੇਲਾ ਦਿਖਾਉਣ ਆਏ ਹੋ, ਬਾਬੇ ਦੀ ਚੌਂਕੀ ਭਰਾਉਣ ਆਏ ਹੋ।
ਹਾਂ, ਮੇਲਾ ਦਿਖਾਉਣੀ ਆ ਜੀ। ਹਾਂ ਜੀ ਹਾਂ। ਹਾਂ ਜੀ ਹਾਂ।
ਬਹੁਤ ਧੰਨਵਾਦ ਬਾਈਆਂ ਦਾ। ਹੋਰ ਹੋਰ
ਵੇਚਦੇ ਤਾਂ ਰੋਜ਼ ਹੀ ਰਹਿੰਦੇ ਆ ਜੀ ਮੰਡੀਆਂ ਤੇ, ਇਹ ਨਹੀਂ ਵੇਚਣੀ।
ਪਰ ਬੱਕਰੀਆਂ ਦੀ ਮਤਲਬ ਸਿੰਗੀ ਬਹੁਤ ਵਧੀਆ, ਕੰਨ ਬਹੁਤ ਵਧੀਆ ਨੇ, ਸਾਰੀਆਂ ਅੱਖਾਂ ਦੀਆਂ ਚਿੱਟੀਆਂ ਦੀਆਂ ਨੇ, ਰੰਗ ਵੀ ਐਨ ਵਧੀਆ, ਜੋੜੀਆਂ ਮਿਲਿਆ ਮਿਲਿਆ ਰੱਖੀਆਂ ਹੋਈਆਂ।
ਹਾਂ ਜੀ। ਹਾਂ ਹਾਂ ਹਾਂ।
ਕੋਈ ਹੋਰ ਦਿਖਾਓ ਜੀ ਕਿਸੇ ਢੰਗ ਦੀ।
ਤਿੰਨ ਵੀ ਆ ਠੋਡੀ ਦੇ ਨਾਲ।
ਹਾਂਜੀ।
ਨਾਲ ਤਿੰਨ ਵੀ ਆ।
ਹਾਂ ਹਾਂ, ਤਿੰਨ
ਹੋਰ ਆ ਲੋਹੀ ਬੱਕਰੀ ਦੇਖ ਲਓ ਜੀ।
ਹਰਾ ਕਰੋ ਜੀ ਇਹਨੂੰ, ਇਹਨੂੰ ਅੱਡ ਕੱਢੋ, ਪਿਛਾਂਹ ਹੋ ਗਿਆ। ਇਹ ਵੀ ਬੱਕਰੀ ਪੂਰੀ ਕੁਆਲਿਟੀ ਦੀ ਹੈ।
ਹਾਂ ਜੀ, ਇਹ ਪੂਰੇ ਦੰਦ ਦੀ ਆ ਜੀ।
ਬਹੁਤ ਵਧੀਆ ਜੀ, ਲੰਬੇ ਕੰਨਾਂ ਦੀ ਬੱਕਰੀ ਆ, ਬਹੁਤ ਸੋਹਣੀ।
ਹਾਂ।
ਤੇ ਇਹਦਾ ਚੱਡਾ ਚੁੱਡਾ ਦਿਖਾਇਆ ਜੀ ਸਾਨੂੰ ਖੋਲ ਕੇ ਝੋਲਾ। ਵਾਹ, ਬਹੁਤ ਸੋਹਣਾ ਥਣ ਲੱਗਿਆ ਬੱਕਰੀ ਨੂੰ ਬਾਈ। ਹੈਂ, ਕੋਈ ਲੇਖਾ ਹੀ ਨਹੀਂ ਬੱਕਰੀ ਦਾ, ਕੋਈ ਨੁਕਸ ਨਹੀਂ ਨਾ ਥਣ ਚ ਗੱਠ ਨਾ ਹੋਰ, ਪੋਲੀ ਰੂੰ ਵਰਗੀ ਧਾਰ ਹੈ। ਬਹੁਤ ਸੋਹਣੀ ਹੈ ਕਰਮ ਵਾਲੀ। ਹੁਣ ਗੱਭਣ ਹੈ ਜੀ?
ਹਾਂ ਜੀ, ਥੋੜੇ ਚਿਰ ਦੀ।
ਅੱਛਾ, ਥੋੜੇ ਚਿਰ ਦੀ ਆ, ਦੁੱਧ ਦਿੰਦੀ ਹੈ?
ਹਾਂ ਜੀ, ਹਾਂ, ਦੁੱਧ ਪੂਰਾ ਜੀ।
ਕੀਮਤ ਇਹਦੀ ਕੀ ਹੈ ਜੀ?
ਹੈਂ ਜੀ?
ਕੀ ਕੀਮਤ ਦੀ ਹੈ?
ਇਹਦਾ 50,000 ਆ ਜੀ।
50,000।
ਹਾਂ,
ਠੀਕ, ਬਹੁਤ ਸੋਹਣੀ ਬੱਕਰੀ ਆ ਬਾਈ ਦੀ। ਕੋਈ ਹੋਰ ਦਿਖਾਓ ਜੀ ਵਧੀਆ ਕੁਆਲਿਟੀ ਦੀ।
ਦਿਖਾਉਣਾ ਜੀ, ਦਿਖਾਉਣਾ ਜੀ, ਦਿਖਾਉਣਾ। ਆਹ ਦੇਖ ਲਓ ਜੀ, ਕਾਲੀਆਂ ਪੱਠਾਂ ਦੇ ਨੇ।
ਹਟ ਹਟ। ਇਹ ਵੀ ਕੋਈ ਨਕਸ਼ੇ ਦੀਆਂ ਲਈ ਫਿਰਦੇ ਪਤੰਦਰਾ,
ਹਾਂ ਜੀ, ਹਾਂ।
ਇਹ ਵੀ ਉਸੇ ਤਰ੍ਹਾਂ ਦੀ ਇੱਕੋ ਹੀ ਹਾਣ ਦੀ ਹੈ।
ਮੈਂ ਕਿਹਾ ਇੱਕੋ ਹੀ ਦੰਦ ਹੋਣਗੀਆਂ ਜੀ, ਹੋਣਗੀਆਂ।
ਸਿੰਗ ਬਹੁਤ ਵਧੀਆ ਬੱਕਰੀ ਨੂੰ ਲੱਗਿਆ ਹੋਇਆ। ਇਹ ਵੀ ਇਹਦੇ ਨਾਲ ਦੀ ਦੰਦ ਨੇ, ਇੱਕੋ ਹੀ ਕੁਆਲਿਟੀ ਦੀਆਂ ਟੋਲ ਕੇ ਲਿਆਏ।
ਤਾਂ ਹੀ ਤਾਂ ਫਿਰ, ਤਾਂ ਹੀ ਤਾਂ ਤੁਹਾਨੂੰ ਫੜ ਕੇ ਦਿਖਾਉਣਾ ਵੀ ਇੱਕੋ ਕੁਆਲਿਟੀ ਦੀਆਂ ਹੀ ਦੇਖ।
ਹਾਂ, ਇਹਨਾਂ ਨੂੰ ਐ ਘੁਮਾ ਜੀ ਪਰਾਂ
ਲਓ ਜੀ,
ਪਰਾਂ ਘੁਮਾਓ ਉਧਰ। ਚੱਡਾ ਦਿਖਾਓ ਜੀ ਸਾਨੂੰ ਇਹਨਾਂ ਦਾ। ਇਹਦਾ ਚਲੋ ਰਹਿਣ ਤਾਂ ਰਹਿਣ ਦੋ, ਚਲੋ ਅਜੇ ਦੁੱਧ ਘੱਟੇ ਹੈ ਵੀ ਥੱਲੇ ਲੂਈ ਥੱਲੇ।
ਇਹ ਗੱਭਣੀ ਆ। ਹਾਂ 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 ਹਾਂ, ਇਹ ਗੱਭਣਾ ਵੱਧ ਆ ਉਦੋਂ।
ਅੱਛਾ ਜੀ,
ਹਾਂ
ਲੈ ਜੀ, ਗੱਬਣ ਹੈ ਜੀ।
ਹਾਂ, ਗੱਭਣਾ ਜੀ, ਗੱਭਣਾ ਜੀ।
ਬਹੁਤ ਵਧੀਆ ਬੱਕਰੀ ਆ, ਥਣ ਥਣ ਲੱਗਿਆ ਹੈ, ਬਹੁਤ ਸੋਹਣੀ ਕੁਆਲਿਟੀ ਦੀ ਬੱਕਰੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਹੋਰ ਦਿਖਾਓ ਜੀ ਕੋਈ।
ਥੋੜਾ ਸ਼ੇਰੀ ਦੇਖੋ ਜੀ,
ਇਹ ਵੀ ਵਧੀਆ ਸ਼ੇਰੀ ਬੱਕਰੀ ਭਾਈ, ਇਹਦੇ ਵੀ ਦੰਦ ਉਸੇ ਤਰ੍ਹਾਂ ਨੇ, ਇੱਕੋ ਹੀ ਕੁਆਲਿਟੀ ਦੀਆਂ ਨੇ ਸਾਰੀਆਂ।
ਇੱਕੋ ਕੁਆਲਿਟੀ ਹੈ।
ਗੱਬਣ ਹੈ ਜੀ ਇਹ ਵੀ।
ਹਾਂ, ਇਹ ਵੀ ਗੱਭਣਾ ਜੀ।
ਕੈ ਕੁ ਮਹੀਨਿਆਂ ਦੀ?
ਇਹ ਹੋਊ 3 ਮਹੀਨੇ ਦੀ।
ਤਾਂ ਹੀ ਮੇਰਾ ਖਿਆਲ ਦੁੱਧੋਂ ਘੱਟ ਗਈ।
ਹਾਂ ਹਾਂ
ਥਣ ਚੱਕ ਜੀ ਮਾੜਾ ਜਿਹਾ।
ਹਾਂ ਹਾਂ, ਤੋਕੜ ਹੋ ਗਈ ਫਿਰ ਚਾਰ ਕੇ ਦੰਦ ਜੀ।
ਹਾਂ, ਤੋਕੜ ਹੋ ਗਈ।
ਹਾਂ ਹਾਂ,
ਬਹੁਤ ਵਧੀਆ ਮਾਲ ਆ ਬਾਈ ਦਾ ਤੇ ਸਹਿਣੇ ਭਦੌੜ ਤੋਂ ਲੈ ਕੇ ਆਇਆ। ਜੋ ਵੀ ਮੁੰਡਿਓ ਕੋਈ ਬੋਲਣਾ ਚਾਹੁੰਦੇ ਹੋ ਆ ਹੋਰ ਤੇ ਸੰਗਦੀ ਬਹੁਤ ਨੇ ਪਤੰਦਰਾ।
ਉਹ ਬੋਲ ਬੋਲ ਪਰ ਦਾ ਬੋਲ।
ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ, ਹੋਰ ਕੰਧਾਂ ਨਾਲ ਕਰਾਂਗੇ।
ਇਹ ਗੱਲਾਂ ਕਰਨ ਹੀ ਆਏ ਆ।
ਗੱਲਾਂ ਕਰਨੀ ਆਏ ਆ ਤੁਹਾਡੇ ਨਾਲ।
ਇਹ ਕਾਲੇ ਦਾ ਮੁੰਡਾ ਜੀ।
ਇਹ ਕਾਲੇ ਦਾ ਮੁੰਡਾ ਬੋਤੀ ਵਾਲਾ।
ਹਾਂਜੀ ਹਾਂ, ਬੋਤੀ ਵਾਲਾ।
ਬੋਤੀ ਰੱਖਦਾ ਇਹ।
ਹਾਂ, ਬੋਤੀ ਰੱਖਦਾ।
ਸਾਨੂੰ ਫੂਲੇ ਵਾਲੇ ਮੇਲੇ ਤੇ ਮਿਲਿਆ ਸੀ ਬੋਤੀ ਵਾਲਾ।
ਹਾਂ ਹਾਂ, ਹੁਣ ਤਾਂ ਵੱਡੀ ਲਿਆ ਬੋਤੀ, ਉਹ ਤਾਂ ਛੋਟ ਗਏ।
ਪਤਾ ਮੈਨੂੰ, ਉਹਨੂੰ ਵੀ ਛੋਟੀ ਵੇਚਤੀ, ਇਹਨੇ ਵੱਟਾ ਸੱਟਾ ਕਰ ਲਿਆ।
ਹਾਂ, ਉਹ ਬਤਾਰ ਜੀ ਵੇਚਤੀ।
ਬਹੁਤ ਵਧੀਆ ਬੰਦੇ ਨੇ ਇਹ, ਸੈਣੇ ਤੋਂ ਆਏ ਨੇ ਮੁੰਡੇ। ਆ ਵੀ ਭਾਈ ਇਹਦਾ ਜੀ, ਉਹ ਬੜਾ ਕਿ ਛੋਟਾ?
ਹਾਂ ਹਾਂ, ਇਹ ਵੀ ਇਹਦਾ ਭਾਈ ਹੈ। ਇਹ ਵੱਡਾ ਹੈ।
ਉਹ ਬੜਾ ਹੈ, ਛੋਟਾ ਹੈ। ਕੈ ਮੁੰਡੇ ਨੇ ਕਾਲੇ ਦੇ?
ਹਾਂ, ਇਹ ਬੂਟੇ ਦਾ, ਇਹ ਕੱਲਾ ਕੱਲਾ ਹੀ ਆ, ਬੂਟੇ ਦਾ ਮੁੰਡਾ ਜੀ ਆ।
ਅੱਛਾ, ਬੂਟੇ ਦਾ, ਠੀਕ ਹੈ।
ਹਾਂ ਜੀ।
ਕਿੱਥੇ ਹੈ ਕਾਲਾ ਜੀ?
ਕਾਲਾ ਦਾ ਇਧਰੋਂ ਗਿਆ ਬਾਈ ਇੱਧਰ।
ਉਹ ਬੜਾ। ਕੀ ਨੰਬਰ ਹੈ ਤੁਹਾਡਾ ਬਾਈ? 98728।
028 ਦਾ।
ਉਹਨੂੰ ਦੱਸ ਮੁੰਡੇ ਨੂੰ।
ਉਹਦਾ ਲਿਖ ਲਾਂਗੇ।
ਵਾਹ ਬਈ ਵਾਹ, ਧੰਨਵਾਦ ਤੁਹਾਡਾ। ਬਹੁਤ ਵਧੀਆ ਮਾਲ ਦਿਖਾਇਆ ਬਾਈ ਨੇ, ਸੋਹਣਾ ਮਾਲ ਹੈ। ਤੇ ਇਹਨਾਂ ਦਾ ਨੰਬਰ ਲੈ ਲਓ ਜੀ, ਵੀਡੀਓ ਬਣਾ ਲਓ ਆ ਮੁੰਡਿਆਂ ਦੀ, ਦੋਵਾਂ ਦੀ ਫੋਟੋ ਲਾ ਦਿਓ ਅੱਗੇ।
ਹਾਂ,
98728
028 10।
ਸਾਰਾ ਵੀ ਬਣਾ ਲੈ, ਕਰ ਲੈ ਬੱਕਰੀਆਂ।
ਕਰਦਾ ਬੰਦ।